ਅੱਜ ਵਾਲੇ ਸੂਟਾਂ ਦੀ ਕਲੈਕਸ਼ਨ ਬਹੁਤ ਹੀ ਪਿਆਰੀ ਹੋਏਗੀ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਇਹ ਜਿਹੜਾ ਫੈਬਰਿਕ ਹੋਏਗਾ, pure natural crepe ਦੇ ਵਿੱਚ ਹੋਏਗਾ। ਫੁੱਲ ਇਸ ਦੇ ਉੱਪਰ ਹੈਵੀ ਐਮਬ੍ਰੋਇਡਰੀ ਕੀਤੀ ਗਈ ਹੈ। ਤੁਸੀਂ ਇਹਨਾਂ ਦੇ ਕੋਈ ਵੀ ਡਰੈਸ ਤਿਆਰ ਕਰਵਾ ਸਕਦੇ ਹੋ। ਪ੍ਰਾਈਸ ਉੱਪਰ ਪਰ ਮੀਟਰ ਦੇ ਅਕੋਰਡਿੰਗ ਲੱਗਾ ਹੋਇਆ। ਅਗਲਾ ਜਿਹੜਾ ਫੈਬਰਿਕ ਹੋਏਗਾ, ਜਾਰਜਟ ਵਿੱਚ ਹੋਏਗਾ। ਇਸ ਦੇ ਉੱਪਰ ਬਹੁਤ ਹੀ ਪਿਆਰੀ ਗੋਟਾ ਵਰਕ ਐਮਬ੍ਰੋਇਡਰੀ ਕੀਤੀ ਗਈ ਹੈ। ਕਲਰ ਜਿਹੜੇ ਇਹਨਾਂ ਦੇ ਵਿੱਚ ਆਪਾਂ ਸਾਰੇ ਡਾਰਕ ਐਡ ਕੀਤੇ ਹੋਏ ਨੇ। ਕੋਈ ਵੀ ਸੂਟ ਤੁਸੀਂ ਇਹਨਾਂ ਦੇ ਵਿੱਚੋਂ ਅਗਰ ਬੁੱਕ ਕਰਵਾਉਣਾ ਚਾਹੁੰਦੇ ਹੋ, ਸੂਟ ਦਾ ਸਕਰੀਨਸ਼ਾਟ ਮੇਰੇ WhatsApp number 'ਤੇ ਤੁਸੀਂ ਭੇਜ ਕੇ ਆਪਣੇ ਲਈ ਸੂਟ ਬੁੱਕ ਕਰਵਾ ਸਕਦੇ ਹੋ। ਫੈਬਰਿਕ ਤੁਸੀਂ ਜਿੰਨਾ ਮਰਜ਼ੀ ਲੈ ਸਕਦੇ ਹੋ, ਪੰਜ ਮੀਟਰ, ਦਸ ਮੀਟਰ, ਜਿੰਨਾ ਵੀ ਲੈਣਾ ਚਾਹੁੰਦੇ ਹੋ। ਅਗਲਾ ਜਿਹੜਾ ਸ਼ਰਟ ਦਾ ਫੈਬਰਿਕ ਹੋਏਗਾ, ਮਲ ਚੰਦੇਰੀ ਵਿੱਚ ਹੋਏਗਾ। ਵਰਕ ਬਹੁਤ ਹੀ ਪਿਆਰਾ ਕੀਤਾ, ਹੈਂਡ ਵਰਕ ਦਾ ਕੰਮ ਕੀਤਾ ਗਿਆ। ਦੁਪੱਟਾ ਹੋਏਗਾ ਨਾਲ ਮਲ ਕਾਟਨ ਵਿੱਚ। ਦੁਪੱਟੇ ਤੇ ਵੀ ਬਹੁਤ ਹੀ ਪਿਆਰਾ ਵਰਕ ਕੀਤਾ ਗਿਆ। ਬਾਟਮ ਨਾਲ ਹੋਏਗੀ ਪਲੇਨ ਕਾਟਨ ਦੀ। ਕਲਰ ਇਹਨਾਂ ਦੇ ਵਿੱਚ ਬਹੁਤ ਹੀ ਪਿਆਰੇ ਐਡ ਕੀਤੇ ਹੋਏ ਨੇ। ਅਗਲਾ ਜਿਹੜਾ ਸੂਟ ਹੋਏਗਾ, ਮਲ ਚੰਦੇਰੀ ਦੀ ਸ਼ਰਟ ਹੋਏਗੀ, ਥ੍ਰੈਡ ਐਮਬ੍ਰੋਇਡਰੀ ਕੀਤੀ ਗਈ, ਮਲ ਚੰਦੇਰੀ ਦਾ ਦੁਪੱਟਾ ਹੋਏਗਾ, ਕਾਟਨ ਦੇ ਨਾਲ ਇਸ ਤੇ ਬਾਟਮ ਲਗਾਈ ਹੋਈ ਹੈ। ਅਗਲਾ ਜਿਹੜਾ ਸੂਟ ਹੋਏਗਾ, ਇਹ ਤੁਹਾਨੂੰ viscous ਬਰਬਰੀ ਦੇ ਵਿੱਚ ਮਿਲ ਜਾਏਗਾ। ਬਾਟਮ ਹੋਏਗੀ ਨਾਲ ਮਸਲੀਨ ਦੀ, ਸ਼ਫੋਨ ਦਾ ਇਸ ਦੇ ਨਾਲ ਦੁਪੱਟਾ ਲਗਾਇਆ ਹੋਇਆ। ਕਲਰ ਇਹਨਾਂ ਦੇ ਵਿੱਚ ਬਹੁਤ ਹੀ ਪਿਆਰੇ ਐਡ ਕੀਤੇ ਹੋਏ ਨੇ। ਅਗਲਾ ਜਿਹੜਾ ਸੂਟ ਹੋਏਗਾ, viscous Georgette ਵਿੱਚ ਹੋਏਗਾ। ਨਾਲ ਬਾਟਮ ਹੋਏਗੀ ਪਲੇਨ ਮਸਲੀਨ ਦੀ, ਦੁਪੱਟਾ ਹੋਏਗਾ ਪਿਓਰ viscous Georgette ਵਿੱਚ ਦੁਪੱਟਾ ਹੋਏਗਾ। ਪ੍ਰਾਈਸ ਉੱਪਰ ਸਾਰੇ ਸੂਟਾਂ ਦਾ ਨਾਲ ਦੀ ਨਾਲ ਮੈਂਸ਼ਨ ਉੱਪਰ ਕੀਤਾ ਹੋਇਆ।